ਚੌਦਾਂ ਫਰਵਰੀ ਨੂੰ ਬਸੰਤ ਪੰਚਮੀ ਦਾ ਜਿਹੜਾ ਕਿ ਤਿਉਹਾਰ ਮਨਾਇਆ ਜਾ ਰਿਹਾ। ਬਸੰਤ ਦੀ ਗੱਲ ਕਰੀਏ ਤਾਂ ਬਸੰਤ ਦੁਨੀਆ ਭਰ ਦੇ ਵਿੱਚ ਜ਼ਿਲ੍ਹੇ ਫਿਰੋਜ਼ਪੁਰ ਦਾ ਇੱਕ ਨੰਬਰ ਤੇ ਜਿਹੜਾ ਬਸੰਤ ਬੜੀ ਧੂਮ-ਧਾਮ ਦੇ ਨਾਲ ਜਿਹੜਾ ਮਨਾਇਆ ਜਾਂਦਾ ਹੈ। ਚਾਹੇ ਇਸ ਤੋਂ ਦੂਰ ਦੀ ਗੱਲ ਕਰੀਏ, ਦੂਜੇ ਪਾਸੇ ਜਾਂ ਲਾਹੌਰ ਦਾ ਜਿਹੜਾ ਬਸੰਤ, ਉਹ ਵੀ ਕਾਫੀ ਜਿਹੜਾ ਖੁਸ਼ੀਆਂ ਦੇ ਨਾਲ ਤੇ ਚਾਵਾਂ ਦੇ ਨਾਲ ਲੋਕਾਂ ਦੇ ਵੱਲੋਂ ਮਨਾਇਆ ਜਾਂਦਾ ਹੈ। ਪਰ ਅੱਜ ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ ਫਿਰੋਜ਼ਪੁਰ ਦੀਆਂ, ਕਿਉਂਕਿ ਚੌਦਾਂ ਤਰੀਕ ਨੂੰ ਚਾਹੇ ਬਸੰਤ ਹੈ, ਪਰ ਇੱਕ ਦਿਨ ਪਹਿਲਾਂ ਦੀਆਂ ਤਸਵੀਰਾਂ ਕੀ ਨੇ, ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਜਿਹੜਾ ਕਿ ਲਗਾਤਾਰ ਡੋਰਾ ਜਾਂ ਗੁੱਡੇ ਜਿਹੜੇ ਖਰੀਦੇ ਜਾਂਦੇ ਨੇ, ਤਸਵੀਰ ਤੁਹਾਡੇ ਨਾਲ ਵੀ ਸਾਂਝੀ ਕਰਾਂਗੇ। ਪਹਿਲਾਂ ਤਾਂ ਇੱਕ ਨੌਜਵਾਨ ਮੈਂ ਤੁਹਾਨੂੰ ਦਿਖਾਉਣਾ, ਇਹ ਇਹਦੇ ਵੱਲੋਂ ਆਇਆ, ਇਹਨੂੰ ਪੁੱਛਿਆ ਕਿ ਨਾਂ ਕੀ ਪਤਾ, ਇਹ ਕਿਹੜੀ ਜਗ੍ਹਾ ਕਿਹੜੀ ਤੋਂ ਆਏ ਤੁਸੀਂ?
ਹੁਸ਼ਿਆਰਪੁਰ।
ਅੱਛਾ, ਹੁਸ਼ਿਆਰਪੁਰ ਤੋਂ ਆਏ ਜੀ ਇੱਥੇ ਵੇਚਣ ਹੈ, ਤੇ ਇਕੱਲਾ ਆਇਆ ਤੇ ਕੋਈ ਹੋਰ ਵੀ ਆਇਆ?
ਹੋਰ ਹੈਗੇ।
ਹੋਰ ਵੀ ਆਏ ਹੋਏ ਨੇ ਹੁਸ਼ਿਆਰਪੁਰ ਤੋਂ, ਜਿਹੜਾ ਕਿ ਇੱਥੇ ਬਸੰਤ ਦੇ ਜਿਹੜਾ ਆਪਦੀ ਸੇਲ ਦੇ ਲਈ ਸਮਾਨ ਵੇਚਣ ਦੇ ਲਈ ਇੱਥੇ ਆਇਆ। ਹੋਰ ਵੀ ਤੁਸੀਂ ਦੇਖ ਸਕਦੇ ਜੀ ਕਿਸ ਤਰ੍ਹਾਂ ਨੌਜਵਾਨਾਂ ਦੇ ਵੱਲੋਂ ਲਗਾਤਾਰ ਜਿਹੜਾ ਨਾ ਕ- ਪਤੰਗ ਜਿਹੜੇ ਨੇ ਖਰੀਦੇ ਜਾ ਰਹੇ ਆ। ਪਿੱਛੇ ਤਸਵੀਰ ਤੁਹਾਨੂੰ ਦੇਖ ਸਕਦੇ ਕਿਸ ਤਰ੍ਹਾਂ ਜਿਹੜਾ ਪੂਰੇ ਚਾਅ ਦੇ ਨਾਲ ਇਹਨਾਂ ਦੇ ਵੱਲੋਂ ਜਿਹੜਾ ਪਤੰਗ ਜਿਹੜੇ ਖਰੀਦੇ ਜਾਂਦੇ ਹੈਗੇ ਨੇ। ਦੂਸਰੇ ਪਾਸੇ ਹੋਰ ਵੀ ਤਸਵੀਰ ਤੁਹਾਨੂੰ ਦਿਖਾਵਾਂਗੇ। ਬਾਜ਼ਾਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੀ ਕਿ ਬਾਜ਼ਾਰਾਂ ਦੇ ਵਿੱਚ ਕਿਵੇਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਲਗਾਤਾਰ ਜਿਹੜਾ ਲੋਕਾਂ ਦੇ ਵੱਲੋਂ ਇੱਥੇ ਖਰੀਦੋ ਕੀਤੀ ਜਾ ਰਹੀ ਹੈ। ਕਿ ਸਾਡੇ ਨਾਲ ਇੱਕ ਨੌਜਵਾਨ ਇੱਥੇ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿ ਨਾਮ ਕੀ ਹੈ ਜੀ?
ਹਰਜੀਤ ਸਿੰਘ।
ਅੱਛਾ ਹਰਜੀਤ ਸਿੰਘ ਜੀ, ਅਸੀਂ ਗੱਲ ਕਰੀਏ ਬਸੰਤ ਦੀ ਲੈ ਕੇ ਤੇ ਫਿਰੋਜ਼ਪੁਰ ਦੇ ਵਿੱਚ ਬਸੰਤ ਕਿੰਨਾ ਕੁ ਜਿਹੜਾ ਚਾਵਾਂ ਨਾਲ ਮਨਾਇਆ ਜਾਂਦਾ ਹੈ?
ਚਾਅ ਦਾ ਤਾਂ ਕੋਈ ਅੰਤ ਹੀ ਨਹੀਂ ਹੈ। ਬਸੰਤ ਦੇ ਵਿੱਚ ਚਾਅ ਦਾ ਕੋਈ ਨਹੀਂ ਅੰਤ, ਕੋਈ ਅੰਤ ਨਹੀਂ ਹੈ, ਚਾਅ ਹੀ ਚਾਅ ਹੈ ਸਾਰੇ ਪਾਸੇ। ਤੁਸੀਂ ਦੇਖ ਹੀ ਰਹੇ ਹੋ ਕਿੰਨਾ ਨੌਜਵਾਨਾਂ, ਬੱਚਿਆਂ ਤੋਂ ਲੈ ਕੇ ਨੌਜਵਾਨ ਬਜ਼ੁਰਗਾਂ ਦੇ ਬਹੁਤ ਜ਼ਿਆਦਾ ਉਤਸ਼ਾਹ ਹੈਗਾ।
ਅੱਛਾ, ਅਸੀਂ ਗੱਲ ਕਰੀਏ ਬਸੰਤ ਦੀ, ਬਸੰਤ ਦਾ ਜਿਹੜਾ ਪਿਛੋਕੜ ਕੀ, ਇਤਿਹਾਸ ਕੀ ਹੈ, ਕਿਸ ਤਰ੍ਹਾਂ ਇਹਦਾ ਮਨਾਇਆ ਜਾਂਦਾ ਹੈ?
ਬਸੰਤ ਦੇ ਇਤਿਹਾਸ ਦਾ ਤਾਂ ਜ਼ਿਆਦਾ ਨਹੀਂ ਪਤਾ ਹੈਗਾ, ਪਰ ਇੰਨਾ ਇਹ ਜਿੱਥੋਂ ਤੱਕ ਜਾਣਕਾਰੀ ਇਹ ਹੈਗੀ ਕਿ ਬਸੰਤ ਪਹਿਲਾਂ ਲਾਹੌਰ ਤੋਂ ਸ਼ੁਰੂ ਹੋਇਆ ਸੀਗਾ। ਜਦੋਂ ਦੇਸ਼ ਦੀ ਵੰਡ ਤੋਂ ਪਹਿਲਾਂ ਲਾਹੌਰ ਵਿੱਚ ਬਸੰਤ ਨੂੰ ਬਹੁਤ ਮਨਾਇਆ ਜਾਂਦਾ ਸੀਗਾ, ਉੱਥੇ ਉਦੋਂ ਉਹਨਾਂ ਸਮਿਆਂ 'ਚ ਪਤੰਗਬਾਜ਼ੀ ਹੁੰਦੀ ਸੀਗੀ। ਬਾਅਦ 'ਚ ਜਿਵੇਂ ਅ, ਦੇਸ਼ ਦੀ ਵੰਡ ਤੋਂ ਬਾਅਦ ਲਾਹੌਰੀਏ ਜਿਹੜੇ ਹੈਗੇ ਸੀ, ਲਾਹੌਰ ਜ਼ਿਲ੍ਹੇ ਨਾਲ ਸੰਬੰਧਿਤ ਲੋਕ ਜਿੱਥੇ ਜਿੱਥੇ ਆ ਕੇ ਵਸੇ, ਉੱਥੇ ਉੱਥੇ ਬਸੰਤ ਮਨਾਇਆ ਜਾਣ ਲੱਗਾ। ਜਿਵੇਂ ਹੁਣ ਫਿਰੋਜ਼ਪੁਰ ਦੀ ਗੱਲ ਕਰੀਏ, ਫਿਰੋਜ਼ਪੁਰ 'ਚ ਲਾਹੌਰੀਏ ਬਹੁਤ ਜ਼ਿਆਦਾ ਹੈਗੇ ਆ ਤੇ ਫਿਰੋਜ਼ਪੁਰ ਵਿੱਚ ਬਸੰਤ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਮਨਾਈ ਜਾਂਦੀ ਹੈ। ਔਰ ਅ, ਚੜ੍ਹਦੇ ਪੰਜਾਬ 'ਚ ਫਿਰੋਜ਼ਪੁਰ ਦੀ ਬਸੰਤ ਮਸ਼ਹੂਰ ਹੈ ਤੇ ਲਹਿੰਦੇ ਪੰਜਾਬ 'ਚ ਲਾਹੌਰ ਦੀ ਬਸੰਤ ਜਿਹੜੀ ਮਸ਼ਹੂਰ ਹੈ। ਵੈਸੇ ਪਤੰਗ ਤਾਂ ਅੰਮ੍ਰਿਤਸਰ ਵੀ ਬਹੁਤ ਉੱਡਦੇ ਆ, ਉਹ ਲੋਹੜੀ ਵਾਲੇ ਦਿਨ ਉੱਡਦੇ ਆ, ਲੁਧਿਆਣੇ ਵੀ ਬਹੁਤ ਉੱਡਦੇ ਆ ਪਤੰਗ, ਉਹ, ਅ, ਪੰਦਰਾਂ ਅਗਸਤ ਵਾਲੇ ਦਿਨ ਉੱਡਦੇ ਆ, ਪਰ ਜਿਹੜਾ ਫਿਰੋਜ਼ਪੁਰ ਦਾ ਪਤੰਗਬਾਜ਼ੀ ਆ ਉਹਨੂੰ ਬਸੰਤ ਕਹਿੰਦੇ ਆ ਤੇ ਬਸੰਤ ਜਿਹੜੇ ਹੈਗੇ ਉਹ ਵਿਦੇਸ਼ਾਂ ਤੱਕ ਫਿਰੋਜ਼ਪੁਰ ਦੇ ਮਸ਼ਹੂਰ ਆ।
ਅੱਛਾ, ਅਸੀਂ ਗੱਲ ਕਰੀਏ ਜਦੋਂ ਮੰਨ ਲਓ ਬਸੰਤ ਮਨਾਈ ਜਾਂਦੀ, ਡੀਜੇ ਤੱਕ ਲੱਗਦੇ ਨੇ, ਤੇ ਡੀਜੇ ਇੰਨੇ ਆਮ ਮਿਲ ਜਾਂਦੇ ਨੇ ਸੌਖੇ ਮੰਨ ਲਓ ਫਿਰੋਜ਼ਪੁਰ ਦੇ ਵਿੱਚੋਂ?
ਨਹੀਂ, ਦੇਖੋ, ਅ, ਬਸੰਤ ਦੇ ਵਿੱਚ ਇੱਕ ਨਵਾਂ ਰੁਝਾਨ ਚੱਲਿਆ ਹੋਇਆ ਨੌਜਵਾਨਾਂ ਦੇ ਵਿੱਚ ਕਿ ਡੀਜੇ ਲਾ ਕੇ ਇਹ ਜਿਹੜਾ ਹੈਗਾ ਗਾਣਿਆਂ ਤੇ ਨੱਚਣਾ ਟੱਪਣਾ, ਇੰਜੋਏ ਕਰਨਾ, ਪਤੰਗਬਾਜ਼ੀ ਵੀ ਕਰਨੀ। ਔਰ ਡੀਜੇ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਅੱਸੀ ਨੱਬੇ ਸੌ ਕਿਲੋਮੀਟਰ ਤੱਕ ਦੇ ਏਰੀਆ ਦੇ ਵਿੱਚ ਐਡਵਾਂਸ ਛੇ ਛੇ ਮਹੀਨੇ ਪਹਿਲਾਂ ਬੁਕਿੰਗ ਹੋ ਜਾਂਦੀ ਹੈ। ਔਰ ਜਿਹੜੇ ਇੰਨੀ ਦੂਰ ਦੇ ਅੱਸੀ ਸੌ ਕਿਲੋਮੀਟਰ ਦੂਰੋਂ ਜਿਹੜੇ ਲੋਕ ਹੈਗੇ, ਡੀਜੇ ਵਾਲੇ ਹੈਗੇ, ਉਹ ਇੱਕ ਦੋ ਦਿਨ ਪਹਿਲਾਂ ਆ ਕੇ ਫਿਰੋਜ਼ਪੁਰ ਡੀਜੇ ਫਿੱਟ ਕਰਦੇ। ਔਰ ਇਸ ਟਾਈਮ ਬਸੰਤ ਕੱਲ੍ਹ ਹੈ, ਇਸ ਟਾਈਮ ਛੱਤਾਂ ਤੇ ਡੀਜੇ ਪੂਰੇ ਵੱਜਦੇ ਪਏ, ਗਾਣੇ ਚੱਲ ਰਹੇ ਹੈਗੇ ਆ।
ਹੋਰ ਵੀ ਨੌਜਵਾਨ ਇੱਥੇ ਆਏ ਹੋਏ ਨੇ, ਗੱਲਬਾਤ ਕਰਾਂਗੇ। ਤਸਵੀਰ ਤੁਹਾਨੂੰ ਇੱਕ ਵਾਰ ਦਿਖਾ ਦਈਏ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਲਗਾਤਾਰ ਜਿਹੜੇ ਨੇ ਗੁੱਡੇ ਜਿਹੜੇ ਨੇ ਖਰੀਦੇ ਜਾ ਰਹੇ ਹੈਗੇ ਨੇ, ਕਿਉਂਕਿ ਸਵੇਰੇ ਚੌਦਾਂ ਨੂੰ ਤਰੀਕ ਨੂੰ ਜਿਹੜਾ ਕਿ ਫਰਵਰੀ ਨੂੰ ਜਿਹੜੀ ਕਿ ਬਸੰਤ ਮਨਾਈ ਜਾਣੀ ਹੈ। ਸਾਡੇ ਨਾਲ ਵੀਰ ਮੌਜੂਦ, ਨਾਲ ਗੱਲਬਾਤ ਕਰਾਂਗੇ। ਵੀਰ ਜੀ, ਆਪ ਅਸੀਂ ਗੱਲ ਕਰੀਏ ਕਿਵੇਂ ਚਾਈਨਾ ਡੋਰ ਨੂੰ ਲੈ ਕੇ ਕੋਈ ਮੰਗ ਕੀਤੀ ਜਾਂਦੀ ਤੁਹਾਡੇ ਵੱਲੋਂ ਲੋਕਾਂ ਨੂੰ?
ਨਹੀਂ ਸਰ, ਮੰਗ ਤੇ ਹੁੰਦੀ ਹੈ, ਪਰ ਅਸੀਂ ਤੇ ਬਿਲਕੁਲ ਹੀ ਨਹੀਂ ਵੇਚਦੇ ਹੀ ਨਹੀਂ ਹੈ। ਅਸੀਂ ਤਾਂ ਆਹੀ ਰੱਖੀ ਆ ਧਾਗੇ ਵਾਲੀ। ਹਾਂਜੀ।
ਅੱਛਾ, ਜੇ ਅਸੀਂ ਗੱਲ ਕਰੀਏ ਕੀ ਕਾਰਨ ਕੀ ਹੈਗਾ, ਲੋਕ ਉਹਨੂੰ ਪਸੰਦ ਕਿਉਂ ਕਰਦੇ ਨੇ?
ਪਤਾ ਨਹੀਂ, ਇਹ ਤੇ ਸਾਨੂੰ ਵੀ ਨਹੀਂ ਪਤਾ ਲੱਗਦਾ। ਵੈਸੇ ਉਹ ਬਹੁ- ਬਹੁਤ ਮਾੜੀ ਹੈਗੀ ਆ, ਵਰਤਣੀ ਨਹੀਂ ਚਾਹੀਦੀ। ਬੱਚਿਆਂ ਨੂੰ ਵੀ ਸਮਝਾਉਣਾ ਚਾਹੀਦਾ ਕਿ ਨਹੀਂ, ਇਹ ਕਿਸੇ ਦੀ ਜਾਨ ਲੈ ਸਕਦੀ ਆ, ਪੰਛੀਆਂ ਵਾਸਤੇ ਮਾੜੀ ਹੈਗੀ ਆ, ਤੇ ਇਸ ਕਰਕੇ ਧਾਗੇ ਵਾਲੀ ਹੀ ਵਰਤਣੀ ਚਾਹੀਦੀ ਹੈ।
ਇਹ ਬੱਚੇ ਮੰਗ ਕਰਦੇ ਨੇ ਜਾਂ ਵੱਡੇ ਪੇਰੈਂਟਸ ਵੀ ਜਿਹੜੇ ਮੰਗ ਕਰਦੇ ਨੇ?
ਪੇਰੈਂਟਸ ਵੀ ਆ ਕੇ ਕਹਿ ਦਿੰਦੇ ਆ ਕਿ ਉਹ ਹੈਗੀ ਆ ਤੇ ਬੱਚੇ ਸਾਡੇ ਨੂੰ ਦਿਓ।
ਪੇਰੈਂਟਸ ਵੀ ਜਿਹੜੇ ਨੇ ਉਹ ਵੀ ਮੰਗ ਕਰਦੇ ਨੇ ਕਿ ਚਾਈਨੀਜ਼ ਜਿਹੜੇ ਕਿ ਡੋਰ ਹੈ ਅਮ, ਖਰੀਦਣ ਦੇ ਲਈ। ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਨੌਜਵਾਨ ਲਗਾਤਾਰ ਇੱਧਰ ਵੀ ਜਿਹੜੇ ਨੇ ਸਵੇਰ ਦੀਆਂ ਜਿਹੜੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ, ਲਗਾਤਾਰ ਜਿਹੜੇ ਨੇ ਗੁੱਡੇ ਖਰੀਦੇ, ਕਿਉਂਕਿ ਫਿਰੋਜ਼ਪੁਰ ਦੀ ਜਿਹੜੀ ਕਿ ਬਸੰਤ ਸਭ ਤੋਂ ਮਸ਼ਹੂਰ ਜਿਹੜੀ ਹੈਗਾ ਹੈ, ਤੇ ਅੱਜ ਜਿਹੜਾ ਲਗਾਤਾਰ ਖਰੀਦੋ ਫਰੋਖਤ ਜਿਹੜੀ ਹੋ ਰਹੀ ਹੈ। ਸਾਡੇ ਨਾਲ ਨੌਜਵਾਨ ਵੀ ਇੱਥੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂ। ਕੀ ਨਾਂ ਕੀ ਵੀਰੇ?
ਮਨਪ੍ਰੀਤ ਸਿੰਘ ਜੀ।
ਅੱਛਾ ਜੀ, ਕਿਸ ਤਰ੍ਹਾਂ ਖਰੀਦ ਰਹੇ ਗੁੱਡੇ?
ਬਸ ਜੀ, ਕਰ ਰਹੇ ਹਾਂ ਤਿਆਰੀ ਕੱਲ ਵਾਸਤੇ।
ਗੱਲਬਾਤ ਤਿਆਰੀ ਹੈ ਤੇ ਕਿਵੇਂ ਡੀਜੇ ਡੂਜੇ ਦਾ ਵੀ ਪ੍ਰਬੰਧ ਹੋ ਗਿਆ?
ਹਾਂਜੀ ਹਾਂਜੀ। ਬਸ ਚੱਲਦਾ ਪਿਆ, ਡੀਜੇ ਫਿੱਟ ਹੁੰਦਾ ਪਿਆ ਬਸ, ਬਾਕੀ ਗੁੱਡਾ ਗੱਡਾ ਲੈ ਕੇ ਚੱਲੇ ਆ, ਇਕੱਠਾ ਕਰਨਾ ਆ, ਸਵੇਰ ਦਾ ਰੌਣਕ ਲਾਵਾਂਗੇ ਪੂਰੀ।
ਤੇ ਕਿਵੇਂ ਕਿ ਅਸੀਂ ਗੱਲ ਕਰੀਏ ਚਾਈਨੀਜ਼ ਡੋਰ ਨੂੰ, ਕਿ ਚਾਈਨੀਜ਼ ਡੋਰ ਦੀ ਜਿਵੇਂ ਖਰੀਦ ਕੀ ਹੋ ਰਹੀ ਹੈ ਇੱਥੇ ਮਿਲ ਰਹੀ ਹੈ?
ਨਹੀਂ, ਐਤਕੀ ਤਾਂ ਬਹੁਤ ਘਟ ਗਈ ਆ। ਵੈਸੇ ਵੀ ਅਸੀਂ ਵੀ ਐਤਕੀ ਦੂਸਰੀ ਡੋਰਾਂ ਤੇ ਜ਼ਿਆਦਾ ਫੋਕਸ ਰੱਖਿਆ ਹੋਇਆ, ਚਾਈਨਾ ਡੋਰ ਤੋਂ ਘਟਾਇਆ ਆ, ਕਿਉਂਕਿ ਬੜੇ ਸੋਨੇ ਆਪਾਂ ਨਿਊਜ਼ ਚੱਲਦੀਆਂ ਰਹਿੰਦੀਆਂ, ਅੱਜ ਇੱਧਰ ਕੱਟੀ ਗਈ ਤੌਣ ਕਿਸੇ ਦੀ, ਕਿਸੇ ਦੇ ਕੀ ਕੱਟਿਆ ਗਿਆ, ਤੇ ਹੌਲੀ ਹੌਲੀ ਰੋਕਣ ਨੂੰ ਉਧਰ ਵਾਸਤੇ ਹੋਏ ਆ। ਬਾਕੀ ਜ਼ਿਆਦਾ ਤਾਂ ਮੇਨ ਇੰਜੋਇਮੈਂਟ ਕਰਨਾ ਹੀ ਹੁੰਦਾ, ਸਾਰੇ ਇਕੱਠੇ ਹੋ ਕੇ ਕਰ ਲਿਆ, ਇੰਨਾ ਹੀ ਬੜਾ ਹੁੰਦਾ ਵੈਸੇ।
ਇੰਜੋਇਮੈਂਟ ਜਿਹੜਾ, ਕੋਈ ਦੋਸਤ ਜਾਂ ਰਿਸ਼ਤੇਦਾਰ ਜਾਂ ਦੋਸਤ ਬਾਹਰੋਂ ਵੀ ਕੋਈ ਆ ਰਿਹਾ ਕੋਈ?
ਨਹੀਂ ਨਹੀਂ, ਆਏ ਹੋਏ ਨੇ, ਮੁੰਡਾ ਆਇਆ ਹੋਇਆ ਕੈਨੇਡਾ ਤੋਂ ਵੀ ਆਏ ਹੋਏ ਨੇ, ਇੱਕ ਮੁੰਡਾ ਆਸਟ੍ਰੇਲੀਆ ਤੋਂ ਆਇਆ। ਬਸ ਇਕੱਠੇ ਹੋ ਕੇ ਉਹੀ ਪ੍ਰੋਗਰਾਮ ਇਕੱਠਾ ਕੀਤਾ, ਡੀਜੇ ਡੂਜੇ ਲੱਗੇ ਹੋਏ ਨੇ, ਉਹਨਾਂ ਵਾਸਤੇ ਖਰੀਦਦਾਰੀ ਕਰ ਰਹੇ ਆ। ਬਾਕੀ ਦੂਜੇ ਪਾਸੇ ਗਏ ਨਹੀਂ, ਗੁੱਡੇ ਗੱਡੇ ਇਕੱਠੇ ਕਰਨੇ ਪਏ।
ਪੂਰੀ ਖਰੀਦੋ ਫਰੋਖਤ ਜਿਹੜੀ ਕਿ ਪੂਰੀ। ਇੱਕ ਵਾਰ ਫਿਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੀ ਹੈ ਕਿ ਲਗਾਤਾਰ ਇੱਥੇ ਲੋਕਾਂ ਦੇ ਵੱਲੋਂ ਆਣ ਕੇ ਖਰੀਦੋ ਫਰੋਖਤ ਕੀਤੀ। ਇਸ ਤੋਂ ਤੱਕ ਕਿ ਦੁਕਾਨਦਾਰ ਵੀ ਜਿਹੜੇ ਨੇ ਪੰਜਾਬ ਭਰ ਤੋਂ ਜਿਹੜੇ ਨੇ ਦੁਕਾਨਦਾਰ ਵੀ ਜਿਹੜੇ ਇੱਥੇ ਆਉਂਦੇ ਨੇ, ਉਹ ਵੀ ਇੱਥੇ ਆਪਣੀਆਂ ਦੁਕਾਨਾਂ ਲਾਉਂਦੇ ਨੇ। ਦੁਕਾਨਾਂ ਤੋਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇੱਥੇ ਚਾਰ ਆਪਣਾ ਦੋ ਦਿਨ ਜਾਂ ਤਿੰਨ ਦਿਨ ਇੱਥੇ ਦੁਕਾਨਦਾਰੀ ਕਰਕੇ ਉਸ ਤੋਂ ਬਾਅਦ ਦੇ ਵਿੱਚ ਫਿਰ ਵਾਪਸ ਜਿਹੜੇ ਵੀ ਚਲੇ ਜਾਂਦੇ। ਸਾਡੇ ਨਾਲ ਵੀਰ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂ। ਵੀਰ ਜੀ, ਚਾਈਨੀਜ਼ ਡੋਰ ਦੀ ਅਸੀਂ ਗੱਲ ਕਰੀਏ ਕਿ ਲੋਕ ਤੁਹਾਡੇ ਕੋਲ ਮੰਗ ਕਰਦੇ ਨੇ?
ਹਜੇ ਤੱਕ ਵੀਰੇ ਮੰਗ ਕਰਦੇ ਆ, ਪਰ ਅਸੀਂ ਵੇਚਦੇ ਨਹੀਂ ਪਏ ਭਾਜੀ। ਨਹੀਂ, ਬਿਲਕੁਲ ਨਹੀਂ ਵੇਚਦੇ ਪਏ ਜੀ। ਅਸੀਂ ਆ ਧਾਗੇ ਲਈ ਡੋਰਾ ਵੇਚਦੇ ਪਏ ਜੀ।
ਪਰ ਇੱਥੇ ਕਿਤੇ ਵਿਕ ਵੀ ਰਹੀ ਹੈ ਉਂਝ ਤਾਂ ਨਹੀਂ ਫਿਰੋਜ਼ਪੁਰ?
ਭਾਜੀ, ਗਲੀਆਂ ਮਹੱਲਿਆਂ ਵਿੱਚ ਵਿਕ ਰਹੀ ਹੈ, ਬਾਜ਼ਾਰਾਂ ਵਿੱਚ ਬਿਲਕੁਲ ਨਹੀਂ ਵਿਕਦੀ ਪਈ ਭਾਜੀ।
ਗਲੀਆਂ ਮੁਹੱਲਿਆਂ 'ਚ ਵਿਕਦੀ ਪਈ ਭਾਜੀ।
ਤੇ ਅੱਛਾ, ਉਹਦਾ ਕੀ ਅੰਤਰ ਕੀ ਹੈਗਾ ਜਿਹੜਾ ਮੰਨ ਲਓ ਲੋਕ ਹੁਣ ਕਿਉਂ ਮੰਗ ਜ਼ਿਆਦਾ ਉਹਦੀ ਕਰਦੇ?
ਭਾਜੀ, ਇਹ ਤਾਂ ਹੁਣ ਬੱਚਿਆਂ ਨੂੰ ਛੋਟੇ ਬਸ ਇਹੀਓ ਚੜਿਆ ਹੈ ਕਿ ਚਾਈਨੀਜ਼ ਡੋਰਾਂ ਨਾਲ ਗੁੱਡੇ ਜ਼ਿਆਦਾ ਬਹੁਤ ਹੁੰਦੇ, ਜ਼ਿਆਦਾ ਬਹੁਤ ਹੁੰਦੇ ਆ। ਬਾਕੀ ਐਵੇਂ ਦੀ ਕੋਈ ਚੀਜ਼ ਨਹੀਂ ਹੈਗੀ। ਅੱਜ ਕੱਲ੍ਹ ਬਹੁਤ ਜ਼ਿਆਦਾ ਵੈਰਾਈਟੀ ਆ ਗਈ, ਸੋਲਾਂ ਤਾਰ, ਉਹ ਬਹੁਤ ਬੈਸਟ ਡੋਰ ਹੈ, ਚਾਈਨੀਜ਼ ਨੂੰ ਵੜਦੀ ਹੈ। ਤੇ ਕੁਝ ਪੇਰੈਂਟਸ ਨੂੰ ਚਾਹੀਦਾ ਕਿ ਬੱਚਿਆਂ ਨੂੰ ਮਨਾ ਕਰਨ ਕਿ ਚਾਈਨੀਜ਼ ਡੋਰਾਂ ਨਾ ਵਰਤਣ।
ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਕੀ ਹੈ ਬੇਟਾ?
ਗੁਰਮਨਪ੍ਰੀਤ ਸਿੰਘ ਜੀ।
ਅੱਛਾ ਗੁਰਮਨ, ਕਿਵੇਂ ਖਰੀਦ ਲਏ ਨੇ ਗੁੱਡੇ?
ਹਾਂਜੀ ਹਾਂਜੀ, ਖਰੀਦਦੇ ਪਏ ਆਪਣੇ।
ਚਾਈਨੀਜ਼ ਡੋਰ ਵੀ ਖਰੀਦੀ ਤਾਂ ਨਹੀਂ?
ਨਹੀਂ ਨਹੀਂ, ਪਾਂਡਾ ਚੱਲੇਗੀ।
ਪਾਂਡਾ ਹੀ ਚੱਲੇਗੀ।
ਹਾਂਜੀ ਹਾਂਜੀ।
ਇਹ ਕੀ ਗੱਲ ਮਿਲ ਨਹੀਂ ਰਹੀ ਤੇ ਜਾਂ ਖਰੀਦਣੀ ਨਹੀਂ?
ਨਹੀਂ ਨਹੀਂ, ਖਰੀਦਣੀ ਨਹੀਂ, ਬਾਈਕਾਟ ਕਰਨਾ ਆਪਾਂ ਪੂਰਾ।
ਬਾਈਕਾਟ ਕਰਨਾ ਹੈਗਾ।
ਹਾਂਜੀ ਹਾਂਜੀ।
ਤੇ ਕਿਵੇਂ ਡੀਜੇ ਡੂਜੇ ਦਾ ਪ੍ਰਬੰਧ?
ਡੀਜੇ ਦਾ ਪ੍ਰਬੰਧ ਬਸ ਹੈਗਾ ਹੀ ਏ।
ਬੜਕਾਂ ਸਵੇਰੇ ਵੱਜਣਗੀਆਂ ਪੂਰੀਆਂ?
ਪੂਰੀਆਂ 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 ਜੋਰਾਂ ਸ਼ੋਰਾਂ ਨਾਲ ਚੱਲਣਗੀਆਂ ਜੀ।
ਪੂਰੀਆਂ। ਇਹ ਸਨ ਨੌਜਵਾਨ ਵੀ ਜਿਹੜੇ ਤੇ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਵੀ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਸਖਤੀ ਜਿਹੜੀ ਕਿ ਚਾਈਨਾ ਡੋਰ ਤੇ ਜਿਹੜੀ ਸਖਤੀ ਹੋਣੀ ਚਾਹੀਦੀ ਹੈ, ਕਿਉਂਕਿ ਲਗਾਤਾਰ ਜਿਹੜਾ ਕਿ ਚਾਈਨੀਜ਼ ਡੋਰ ਦੇ ਨਾਲ ਕਾਫੀ ਜਿਹੜੇ ਹਾਦਸੇ ਹੁੰਦੇ ਨੇ। ਪਿੱਛੇ ਕੀ ਇੱਕ ਦੋ ਸਾਲ ਪਿੱਛੇ ਇੱਥੇ ਫਿਰੋਜ਼ਪੁਰ ਦੇ ਇੱਕ ਛੋਟੀ ਜਿਹੀ ਬੱਚੀ ਦੀ ਵੀ ਜਿਹੜੀ ਕਿ ਮੌਤ ਜਿਹੜੀ ਕਿ ਹੋਈ ਦੀ ਤਸਵੀਰ ਤੁਹਾਡੇ ਨਾਲ ਵੀ ਸਾਂਝੀ ਹੋਰ ਵੀ ਕਰ ਦਿੰਦੇ ਆ। ਤਸਵੀਰ ਤੁਸੀਂ ਦੇਖ ਸਕਦੇ ਜੇ ਕਿਸ ਤਰ੍ਹਾਂ ਜਿਹੜਾ ਲਗਾਤਾਰ ਜਿਹੜਾ ਹੈਗਾ ਹੈ ਕਿ ਲੋਕਾਂ ਦੇ ਵੱਲੋਂ ਇੱਥੇ ਡੋਰਾ ਵੀ ਖਰੀਦੀ ਜਾ ਰਹੀ ਹੈ ਤਾਂ ਪਤੰਗ ਵੀ ਜਿਹੜੇ ਨੇ ਲਗਾਤਾਰ ਜਿਹੜੇ ਖਰੀਦੇ ਜਾ ਰਹੇ ਨੇ, ਕਿਉਂਕਿ ਇਹ ਫਿਰੋਜ਼ਪੁਰ ਦੀ ਬਸੰਤ ਜਿਹੜੀ ਹੈਗੀ ਏ ਦੁਨੀਆ ਦੇ ਵਿੱਚ ਇੱਕ ਨੰਬਰ ਤੇ ਜਿਹੜੀ ਮਨਾਈ ਜਾ ਰਹੀ ਹੈਗੀ ਏ। ਲਗਾਤਾਰ ਜਿਹੜੇ ਨੇ ਲੋਕ ਇਹੀ ਮੰਗ ਵੀ ਕਰ ਰਹੇ ਨੇ ਕਿ ਇਹਨਾਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਮੰਗ ਕਿਹਾ ਜਾਂਦਾ ਹੈ ਕਿ ਲੋਕ ਜਿਹੜੇ ਨੇ ਆਣ ਕੇ ਚਾਈਨੀਜ਼ ਡੋਰ ਸਾਡੇ ਤੋਂ ਮੰਗ ਜ਼ਰੂਰ ਕਰਦੇ ਨੇ, ਪਰ ਅਸੀਂ ਜਿਹੜੀ ਕਿ ਚਾਈਨੀਜ਼ ਡੋਰ ਇਸ ਵਾਰ ਹੁੰਦਾ ਬਾਈਕਾਟ ਕੀਤਾ ਹੈ। ਪਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਪੇਰੈਂਟਸ ਨੂੰ ਚਾਹੀਦਾ ਹੈ ਕਿ ਚਾਈਨੀਜ਼ ਡੋਰ ਵਾਲੇ ਪਾਸੇ ਨੂੰ ਬੱਚਿਆਂ ਨੂੰ ਜਿਹੜਾ ਸਮਝਾਉਣਾ ਚਾਹੀਦਾ ਤਾਂ ਜੋ ਕਿ ਕਿਸੇ ਤਰ੍ਹਾਂ ਦਾ ਕੋਈ ਉਸ ਦੇ ਨਾਲ ਪੰਛੀਆਂ ਨੂੰ ਜਾਂ ਇਨਸਾਨਾਂ ਨੂੰ ਕਿਸੇ ਤਰ੍ਹਾਂ ਕੋਈ ਵੀ ਨੁਕਸਾਨ ਨਾ ਹੋਵੇ। ਬਾਕੀ ਦੇਖਣਾ ਹੋਵੇਗਾ ਕਿ ਕਿੰਨੀ ਕੁ ਇਸ ਵਾਰ ਜਿਹੜਾ ਸਖਤੀ ਹੁੰਦੀ ਜਾਂ ਚਾਈਨੀਜ਼ ਡੋਰ ਜਿਹੜੀ ਆਮ ਜਿਹੜੀ ਕਿ ਵਿਕਦੀ ਰਹੇਗੀ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।